ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਦੇ ਹਾਂ Bikram Singh Majithia ਬਾਰੇ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ Bikram Singh Majithia Nabha ਦੀ ਜੇਲ੍ਹ ਦੇ ਵਿੱਚ ਬੰਦ ਹੈ। ਉਹਨਾਂ ਦੀ ਗ੍ਰਿਫਤਾਰੀ ਵਿਜੀਲੈਂਸ ਨੇ 25 ਜੂਨ ਨੂੰ ਕੀਤੀ ਸੀ, ਜਿਸ ਦੇ ਤਹਿਤ ਉਹਨਾਂ ਦੇ ਉੱਪਰ FIR ਦਰਜ ਕਰਨ ਤੋਂ ਬਾਅਦ ਉਹਨਾਂ ਨੂੰ ਉਦੋਂ ਤੋਂ ਲੈ ਕੇ ਅੱਜ ਤੱਕ ਉਹ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਨੇ। ਪੁਲਿਸ ਨੇ, ਵਿਜੀਲੈਂਸ ਨੇ ਉਹਨਾਂ ਦੇ ਮਾਮਲੇ ਦੇ ਵਿੱਚ 40,000 ਪੰਨਿਆਂ ਦੀ ਜਿਹੜੀ ਚਾਰਜ ਸ਼ੀਟ ਸੀ, ਉਹ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਜਿਹੜੀ ਆ ਉਹ ਦਰਜ ਕਰਵਾਈ ਸੀ। ਉਸ ਦੇ ਵਿੱਚ ਬਹੁਤ ਸਾਰੇ ਜਿਹੜੇ ਗੰਭੀਰ ਇਲਜ਼ਾਮ ਨੇ Bikram Singh Majithia ਦੇ ਉੱਪਰ ਕਿ ਉਹਨਾਂ ਨੇ ਕਿਸ ਤਰੀਕੇ ਦੇ ਨਾਲ ਆਮਦਨ ਤੋਂ ਜ਼ਿਆਦਾ ਜਿਹੜੀ ਜਾਇਦਾਦ ਹੈ ਉਹ ਇਕੱਠੀ ਕੀਤੀ ਹੈ। ਉਹਦੇ ਵਿੱਚ ਬਹੁਤ ਸਾਰੀ ਨਾਮੀ ਤੇ ਬੇਨਾਮੀ ਜਿਹੜੀਆਂ ਪ੍ਰਾਪਰਟੀਆਂ, ਉਹਨਾਂ ਦੇ ਵੇਰਵੇ ਤੇ ਬਹੁਤ ਸਾਰੀਆਂ ਜਿਹੜੀਆਂ ਬੇਨਾਮੀ ਕੰਪਨੀਆਂ ਖੜੀਆਂ ਕੀਤੀਆਂ ਗਈਆਂ, ਜਿਨ੍ਹਾਂ ਦੇ ਰਾਹੀਂ ਪੈਸੇ ਦਾ ਆਦਾਨ ਪ੍ਰਦਾਨ ਹੋਇਆ, ਜਿਹਦੇ ਵਿੱਚੋਂ ਬੇਲਾ ਕਾਸਾ ਕੰਪਨੀ ਕੰਸਲਟੈਂਸੀ ਕੰਪਨੀ ਹੈ, ਜਿਹਦੇ ਨਾਲ ਜਾਪਾਨ ਦੀ ਕਿਸੇ ਕੰਪਨੀ ਦੇ ਨਾਲ ਟੈਂਡਰ ਲੈ ਕੇ ਉਹ ਜਿਹੜਾ ਪੈਸੇ ਦੀ ਜਿਹੜਾ ਦੇਣ ਲੈਣ ਕੀਤਾ ਗਿਆ, ਤਾਂ ਉਹਦਾ ਐਡਰੈਸ ਜਿਹੜਾ ਚੰਡੀਗੜ੍ਹ ਦਾ ਦਿੱਤਾ ਗਿਆ ਸੀ। ਜਦੋਂ ਵਿਜੀਲੈਂਸ ਦੀ ਟੀਮ ਚੰਡੀਗੜ੍ਹ ਉਸ ਪਤੇ ਤੇ ਪਹੁੰਚਦੀ ਹੈ, ਤਾਂ ਉੱਥੇ ਕੰਪਨੀ ਦਾ ਨਾ ਤਾਂ ਕੋਈ ਆਫਿਸ ਸੀ, ਸਗੋਂ ਉਹ ਇੱਕ ਰਿਹਾਇਸ਼ੀ ਜਗ੍ਹਾ ਜਿਹੜੀ ਆ ਉਹ ਪਾਈ ਗਈ ਸੀ। ਔਰ ਉੱਥੇ ਜਿਹੜੇ ਦੋ ਜਣੇ ਜਿਹੜੇ ਰਹਿ ਰਹੇ ਸਨ, ਇੱਕ ਮੰਦਬੁੱਧੀ ਬੱਚਾ ਸੀ, ਇੱਕ ਉਹਦੀ ਕੇਅਰ ਟੇਕਰ ਸੀ। ਉਹਨਾਂ ਨੂੰ ਕਿਸੇ ਵੀ ਗੱਲ ਦਾ ਕੁਝ ਵੀ ਪਤਾ ਨਹੀਂ ਸੀ ਕਿ ਇਹ ਆਫਿਸ ਦਾ ਐਡਰੈਸ ਹੈ ਇੱਥੇ। ਇਸੇ ਤਰੀਕੇ ਨਾਲ ਬਾਅਦ ਦੇ ਵਿੱਚ ਉਹਨਾਂ ਦੇ ਜਿਹੜੇ ਸਾਲੇ ਸੀ ਗਜਪਤ ਸਿੰਘ ਗਰੇਵਾਲ, ਉਹ ਵੀ ਇਸ ਕੇਸ ਦੇ ਵਿੱਚ ਪਾਏ ਗਏ ਹੈ। ਉਹਨਾਂ ਨੂੰ ਵੀ ਇਹਦੇ ਵਿੱਚ ਪਹਿਲਾਂ ਗਵਾਹ ਦੇ ਤੌਰ ਤੇ ਬੁਲਾਇਆ ਗਿਆ, ਬਾਅਦ ਦੇ ਵਿੱਚ ਕੁਝ ਸਬੂਤ ਮਿਲਣ ਤੇ ਉਹਨਾਂ ਨੂੰ ਵੀ ਇਸ ਕੇਸ ਦੇ ਵਿੱਚ ਜਿਹੜਾ ਸੀ ਉਹ ਲੈ ਲਿਆ ਗਿਆ। ਉਹਨਾਂ ਨੇ ਹੁਣ ਉਹਨਾਂ ਦੇ ਖਿਲਾਫ ਗੈਰ ਜ਼ਮਾਨਤੀ ਵਾਰੰਟ ਜਾਰੀ ਹੈ, ਜਿਸ ਦੇ ਲਈ ਉਹਨਾਂ ਨੇ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਹੋਈ ਹੈ। ਉਹਨਾਂ Bikram Singh Majithia ਦੇ ਨਜ਼ਦੀਕੀ ਗੁਲਾਟੀ ਨੂੰ ਵੀ ਪਿਛਲੇ ਦਿਨੀ ਜਿਹੜਾ ਸੀ ਉਹ ਅਰੈਸਟ ਕਰ ਲਿਆ ਗਿਆ ਸੀ। ਇਸ ਮਾਮਲੇ ਦੇ ਵਿੱਚ ਬੜੀ ਲੰਬੀ ਸੁਣਵਾਈ ਚੱਲੀ ਹੈ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ। ਬਹੁਤ ਸਾਰੀਆਂ ਤਰੀਕਾਂ ਪਈਆਂ ਉਹਨਾਂ ਦੀ ਜ਼ਮਾਨਤ ਨੂੰ ਲੈ ਕੇ, ਪਰ ਅਖੀਰ ਮਾਨਯੋਗ ਹਾਈ ਕੋਰਟ ਵੱਲੋਂ ਉਹਨਾਂ ਦੀ ਜਿਹੜੀ ਜ਼ਮਾਨਤ ਦੀ ਪਟੀਸ਼ਨ ਸੀ ਉਹ ਖਾਰਜ ਕਰ ਦਿੱਤੀ ਗਈ ਸੀ। ਉਸ ਤੋਂ ਬਾਅਦ Bikram Singh Majithia ਵੱਲੋਂ ਫਿਰ ਦੇਸ਼ ਦੀ ਸਰਵਉੱਚ ਅਦਾਲਤ ਸੁਪਰੀਮ ਕੋਰਟ ਦਾ ਜਿਹੜਾ ਸੀ ਉਹ ਰੁਖ ਕੀਤਾ ਗਿਆ ਸੀ। ਸੁਪਰੀਮ ਕੋਰਟ ਦੇ ਵਿੱਚ ਉਹਨਾਂ ਨੇ ਆਪਣੀ ਜਿਹੜੀ ਪਟੀਸ਼ਨ ਪਾਈ ਹੈ ਆਪਣੀ ਜ਼ਮਾਨਤ ਨੂੰ ਲੈ ਕੇ, ਉਹਦੇ ਵਿੱਚ ਅਕਾਲੀ ਆਗੂ ਨੇ ਪਹਿਲਾਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਜ਼ਮਾਨਤ ਅਰਜ਼ੀ ਲਗਾਈ ਸੀ। ਉੱਥੋਂ ਉਹਨਾਂ ਨੂੰ ਕੋਈ ਰਾਹਤ ਨਹੀਂ ਮਿਲੀ ਤਾਂ ਉਹਨਾਂ ਦੀ ਪਟੀਸ਼ਨ ਜਿਹੜੀ ਖਾਰਜ ਕਰ ਦਿੱਤੀ। ਹਾਈ ਕੋਰਟ ਦੇ ਉਸ ਫੈਸਲੇ ਨੂੰ ਚੁਣੌਤੀ ਦੇਣ ਲਈ ਹੁਣ ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਆਪਣੀ ਪਟੀਸ਼ਨ ਦਾਇਰ ਕੀਤੀ ਹੈ। ਅਦਾਲਤ ਨੇ ਇਸ ਮਾਮਲੇ ਦੀ ਜਿਹੜੀ ਅਗਲੀ ਸੁਣਵਾਈ ਹੈ, ਉਹ 19 ਜਨਵਰੀ 2026 ਦੀ ਤਰੀਕ ਤੈਅ ਕੀਤੀ ਹੈ ਅਤੇ ਨਾਲ ਹੀ ਪੰਜਾਬ ਸਰਕਾਰ ਨੂੰ ਇਸ ਮਾਮਲੇ ਦੇ ਵਿੱਚ ਜਿਹੜਾ ਹੈ ਇੱਕ ਨੋਟਿਸ ਜਾਰੀ ਕੀਤਾ ਹੈ ਔਰ ਸਰਕਾਰ ਨੂੰ ਆਪਣਾ ਪੱਖ ਰੱਖਣ ਦੇ ਲਈ ਕਿਹਾ ਹੈ। ਤਾਂ ਇਸ ਦੀ ਹੁਣ ਪੰਜਾਬ ਸਰਕਾਰ ਵੱਲੋਂ ਆਪਣਾ ਜਵਾਬ ਦਾਖਲ ਕਰਨ ਤੋਂ ਬਾਅਦ ਹੀ ਕੋਰਟ ਇਸ ਤੇ ਵਿਚਾਰ ਕਰੇਗਾ ਕਿ ਮਜੀਠੀਆ ਨੂੰ ਜ਼ਮਾਨਤ ਦਿੱਤੀ ਜਾਵੇ ਜਾਂ ਨਹੀਂ। ਫਿਲਹਾਲ ਉਸ ਤਰੀਕ ਤੱਕ, 19 ਜਨਵਰੀ 2026 ਤੱਕ ਮਜੀਠੀਆ ਨੂੰ ਜੇਲ੍ਹ ਵਿੱਚ ਹੀ ਰਹਿਣਾ ਪਏਗਾ। ਅਗਰ ਫੈਸਲਾ ਜਿਹੜਾ ਹੈ ਉਹ ਸੁਪਰੀਮ ਕੋਰਟ ਸਰਕਾਰ ਦੇ ਦਿੱਤੇ ਹੋਏ ਜਵਾਬ ਦੇ ਉੱਪਰ ਸੰਤੁਸ਼ਟ ਨਹੀਂ ਹੁੰਦੀ, ਤਾਂ ਫਿਰ Bikram Singh Majithia ਨੂੰ ਜਿਹੜੀ ਹੈ ਜ਼ਮਾਨਤ ਮਿਲ ਸਕਦੀ ਹੈ। ਵਿਜੀਲੈਂਸ ਤੇ ਪੰਜਾਬ ਸਰਕਾਰ ਨੂੰ ਵੱਡਾ ਝਟਕਾ ਜਿਹੜਾ ਉਹ ਲੱਗ ਸਕਦਾ ਹੈ। ਧੰਨਵਾਦ।